ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਵੱਡੀ ਵਡਿਆਈ ਭਾਈ ਭਗੀਰਥ ਜੀ ਨੇ ਪ੍ਰਗਟ ਕੀਤੀ ਸੀ। ਭਾਈ ਭਗੀਰਥ ਜੀ ਦੇਵੀ ਦੇ ਬਹੁਤ ਵੱਡੇ ਉਪਾਸ਼ਕ ਸਨ। ਉਹਨਾਂ ਨੂੰ ਲੋਕ ਭਗੀਰਥ ਦਾਸ ਵੀ ਕਹਿੰਦੇ ਸਨ। ਜਿਸ ਦੇਵੀ ਦੀ ਭਾਈ ਭਗੀਰਥ ਜੀ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਸੀ, ਉਸੀ ਦੇਵੀ ਨੇ ਭਾਈ ਭਗੀਰਥ ਜੀ ਨੂੰ ਉਹਨਾਂ ਦੇ ਸੁਪਨੇ ਵਿੱਚ ਦਰਸ਼ਨ ਦਿੱਤੇ। ਜਦੋਂ ਭਾਈ ਭਗੀਰਥ ਜੀ ਨੇ ਦੇਵੀ ਤੋਂ ਮੁਕਤੀ ਦੀ ਦਾਤ ਮੰਗੀ ਤਾਂ ਦੇਵੀ ਕਹਿਣ ਲੱਗੀ ਵੀ ਇਹ ਦਾਤ ਤਾਂ ਗੁਰੂ ਨਾਨਕ ਦੇ ਘਰ ਹੈ। ਇਹ ਦਾਤ ਦੇਣ ਵਾਲੇ ਤਾਂ ਸਿਰਫ ਧੰਨ ਗੁਰੂ ਨਾਨਕ ਹਨ। ਉਹ ਦੇਵੀ ਕਹਿੰਦੀ, ਭਗੀਰਥ, ਤੈਨੂੰ ਨਹੀਂ ਪਤਾ, ਅਕਾਲ ਪੁਰਖ ਪਰਮੇਸ਼ਰ ਖੁਦ ਖੁਦਾ ਇਸ ਧਰਤੀ ਤੇ ਇੱਕ ਸਰੂਪ ਧਾਰ ਕੇ ਆਏ ਹੋਏ ਨੇ, ਜਿਸ ਦਾ ਨਾਮ ਧੰਨ ਗੁਰੂ ਨਾਨਕ ਹੈ। ਦੇਵੀ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਸੁਣ ਕੇ ਭਾਈ ਭਗੀਰਥ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦੇ ਨੇ ਤੇ ਗੁਰੂ ਮਹਾਰਾਜ ਜੀ ਨੂੰ ਆ ਕੇ ਨਤਮਸਤਕ ਹੁੰਦੇ ਨੇ। ਗੁਰੂ ਮਹਾਰਾਜ ਜੀ ਨੇ ਭਾਈ ਭਗੀਰਥ ਦੇ ਮੱਥੇ ਤੇ ਹੱਥ ਲਾਇਆ ਤੇ ਉਹਨਾਂ ਨੂੰ ਖੁਦ ਉਠਾਇਆ। ਭਾਈ ਭਗੀਰਥ ਜੀ ਕਹਿੰਦੇ, ਹੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀਓ, ਮੈਨੂੰ ਦੇਵੀ ਨੇ ਪ੍ਰੇਰਿਆ ਹੈ ਕਿ ਮੈਂ ਆਪ ਜੀ ਦੇ ਦਰਸ਼ਨ ਕਰਨ ਆਵਾਂ। ਮੈਨੂੰ ਦੇਵੀ ਨੇ ਕਿਹਾ ਕਿ ਆਪ ਅਕਾਲ ਪੁਰਖ ਪਰਮੇਸ਼ਰ ਜੀ, ਕਰਤਾ ਪੁਰਖ ਪਰਮਾਤਮਾ ਦੇ ਸਰੂਪ ਹੋ, ਇਸ ਲਈ ਆਪ ਮੇਰੇ ਤੇ ਕਿਰਪਾ ਕਰੋ। ਗੁਰੂ ਮਹਾਰਾਜ ਜੀ ਨੇ ਇਸ ਕਾਰਨ ਭਾਈ ਭਗੀਰਥ ਜੀ ਨੂੰ ਆਪਣੇ ਕੋਲ ਰੱਖ ਲਿਆ ਤੇ ਹੁਣ ਭਾਈ ਭਗੀਰਥ ਜੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕੇ ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਨੇ। ਭਾਈ ਭਗੀਰਥ ਜੀ ਨੇ ਸਭ ਕੁਝ ਛੱਡ ਦਿੱਤਾ ਸੀ। ਉਹਨਾਂ ਦਾ ਹੁਣ ਪਿਆਰ ਸਿਰਫ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਰਹਿ ਗਿਆ ਤੇ ਉਹਨਾਂ ਨੇ ਆਪਣਾ ਸਭ ਕੁਝ ਤਿਆਗ ਦਿੱਤਾ, ਛੱਡ ਦਿੱਤਾ ਤੇ ਹੁਣ ਸਿਰਫ ਉਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਸੁਲਤਾਨਪੁਰ ਵਿਖੇ ਰਹਿੰਦੇ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਭਾਈ ਮਰਦਾਨਾ ਜੀ ਤਲਵੰਡੀ ਤੋਂ ਚੱਲ ਕੇ ਆਉਂਦੇ ਨੇ। ਸੁਲਤਾਨਪੁਰ ਆ ਕੇ ਗੁਰੂ ਮਹਾਰਾਜ ਜੀ ਨੂੰ ਸਜਦਾ ਕਰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਲਵੰਡੀ ਦਾ ਹਾਲ ਪੁੱਛਦੇ ਨੇ ਤਾਂ ਭਾਈ ਮਰਦਾਨਾ ਜੀ ਕਹਿੰਦੇ, ਤਲਵੰਡੀ ਸੁੱਖਾਂ ਨਾਲ ਵਸਦੀ ਪਈ ਹੈ। ਮਹਾਰਾਜ ਕਹਿੰਦੇ, ਮਰਦਾਨਾ ਜੀ, ਤੁਸੀਂ ਇੱਥੇ ਤੱਕ ਚੱਲ ਕੇ ਆਏ ਹੋ, ਤੁਹਾਡਾ ਕੀ ਮਨੋਰਥ ਹੈ, ਤੁਹਾਨੂੰ ਕੀ ਕੰਮ ਹੈ? ਮਰਦਾਨਾ ਜੀ ਕਹਿੰਦੇ, ਮਹਾਰਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀਓ, ਮੈਨੂੰ ਆਪ ਜੀ ਦਾ ਬਚਨ ਯਾਦ ਹੈ। ਤੁਸੀਂ ਮੈਨੂੰ ਕਿਹਾ ਸੀ, ਮਰਦਾਨਿਆ, ਕਿਸੇ ਤੋਂ ਕੁਝ ਨਾ ਮੰਗੀਂ। ਇਸ ਲਈ ਮਹਾਰਾਜ ਮੈਂ ਤਾਂ ਆਪ ਜੀ ਕੋਲ ਮੰਗਣ ਆਇਆ, ਮੈਂ ਕਿਸੇ ਹੋਰ ਕੋਲੋਂ ਕੁਝ ਨਹੀਂ ਮੰਗਦਾ। ਮਹਾਰਾਜ ਮੇਰਾ ਗੁਜ਼ਾਰਾ ਤਾਂ ਚੰਗਾ ਚੱਲੀ ਜਾਂਦਾ ਹੈ, ਪਰ ਗੁਰੂ ਮਹਾਰਾਜ ਜੀਓ, ਮੈਨੂੰ ਆਪ ਜੀ ਦੇ ਨਾਲ ਇੱਕ ਕੰਮ ਪੈ ਗਿਆ।
ਮੇਰਾ ਹੁਣ ਪੁੱਤਰੀ ਦਾ ਵਿਆਹ ਹੈ ਤੇ ਅਸੀਂ ਗਰੀਬ ਬੰਦੇ ਹਾਂ। ਮਹਾਰਾਜ, ਧੀ ਨੂੰ ਵਿਆਹਣਾ ਬਹੁਤ ਵੱਡਾ ਕਾਰਜ ਹੈ। ਮਹਾਰਾਜ, ਇਸ ਲਈ ਮੈਂ ਤਲਵੰਡੀ ਵਿੱਚ ਕਿਸੇ ਹੋਰ ਕੋਲ ਨਹੀਂ ਮੰਗਣ ਗਿਆ, ਮੈਂ ਤਾਂ ਹੀ ਆਪ ਜੀ ਦੇ ਕੋਲ ਆਇਆ ਮੰਗਣ ਵਾਸਤੇ। ਮਰਦਾਨਾ ਜੀ ਦੀ ਬੇਨਤੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਹੁਤ ਧਿਆਨ ਨਾਲ ਸੁਣੀ। ਉਸ ਸਮੇਂ ਭਾਈ ਭਗੀਰਥ ਜੀ ਵੀ ਗੁਰੂ ਪਾਤਸ਼ਾਹ ਜੀ ਦੇ ਕੋਲ ਬੈਠੇ ਸਨ। ਤਾਂ ਮਹਾਰਾਜ ਕਹਿੰਦੇ, ਭਾਈ ਭਗੀਰਥ ਜੀ, ਤੁਸੀਂ ਸਿਆਣੇ ਹੋ, ਭਾਈ ਮਰਦਾਨਾ ਜੀ ਦੀ ਪੁੱਤਰੀ ਦਾ ਸਾਰਾ ਕਾਰਜ ਤੁਸੀਂ ਕਰਨਾ ਹੈ। ਮਹਾਰਾਜ ਕਹਿੰਦੇ, ਭਗੀਰਥ ਜੀ, ਮਰਦਾਨਾ ਜੀ ਸਾਡੇ ਸੇਵਕ ਨੇ, ਜੋ ਜੋ ਵੀ ਸਮਾਨ ਭਾਈ ਮਰਦਾਨਾ ਜੀ ਨੂੰ ਵਿਆਹ ਕਾਰਜ ਵਾਸਤੇ ਚਾਹੀਦਾ ਹੈ, ਉਹ ਤੁਸੀਂ ਇੱਕ ਕਾਗਜ਼ ਤੇ ਲਿਖ ਲਓ ਤੇ ਉਸ ਕਾਗਜ਼ ਨੂੰ ਲੈ ਕੇ ਲਾਹੌਰ ਚਲੇ ਜਾਣਾ, ਕਿਉਂਕਿ ਇਹ ਸਾਜੋ ਸਮਾਨ ਤੁਹਾਨੂੰ ਸੁਲਤਾਨਪੁਰ 'ਚ ਨਹੀਂ ਮਿਲਣਾ, ਕਿਉਂਕਿ ਸੁਲਤਾਨਪੁਰ ਇੱਕ ਛੋਟਾ ਸ਼ਹਿਰ ਹੈ। ਇਹ ਸਾਰਾ ਸਾਜੋ ਸਮਾਨ ਤੁਹਾਨੂੰ ਲਾਹੌਰ ਵਿੱਚ ਮਿਲੇਗਾ, ਉਹ ਇੱਕ ਵੱਡਾ ਸ਼ਹਿਰ ਹੈ। ਮਹਾਰਾਜ ਕਹਿੰਦੇ, ਭਗੀਰਥ ਜੀ, ਭਾਈ ਮਰਦਾਨਾ ਜੀ ਸਾਡੇ ਬਹੁਤ ਖਾਸ ਨੇ, ਇਸ ਲਈ ਕੱਲੀ ਕੱਲੀ ਵਸਤੂ ਬਹੁਤ ਵਧੀਆ ਲੈ ਕੇ ਆਣੀ। ਇੱਕ ਗੱਲ ਗੁਰੂ ਮਹਾਰਾਜ ਭਗੀਰਥ ਜੀ ਨੂੰ ਚੇਤੇ ਕਰਾਉਂਦੇ ਹੈ। ਮਹਾਰਾਜ ਕਹਿੰਦੇ, ਭਗੀਰਥ, ਇੱਕ ਗੱਲ ਚੇਤੇ ਰੱਖੀ, ਤੂੰ ਲਾਹੌਰ ਦੇ ਵਿੱਚ ਸਿਰਫ ਇੱਕ ਰਾਤ ਰਹਿਣਾ, ਦੂਜੀ ਰਾਤ ਨਹੀਂ ਰਹਿਣਾ। ਭਗੀਰਥ ਜੀ ਗੁਰੂ ਪਾਤਸ਼ਾਹ ਜੀ ਦੇ ਸਾਰੇ ਬਚਨ ਸੁਣ ਕੇ ਕਹਿੰਦੇ, ਮਹਾਰਾਜ ਸਤ ਵਚਨ, ਮੈਂ ਲਾਹੌਰ ਦੇ ਵਿੱਚ ਸਿਰਫ ਇੱਕ ਰਾਤ ਰਵਾਂਗਾ, ਦੂਜੀ ਰਾਤ ਨਹੀਂ ਰਵਾਂਗਾ। ਭਗੀਰਥ ਜੀ ਨੇ ਭਾਈ ਮਰਦਾਨਾ ਜੀ ਤੋਂ ਸਾਰਾ ਸਾਜੋ ਸਮਾਨ ਬਾਰੇ ਪੁੱਛ ਕੇ ਇੱਕ ਕਾਗਜ਼ ਤੇ ਲਿਖ ਲਿਆ ਤੇ ਭਾਈ ਭਗੀਰਥ ਜੀ ਹੁਣ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਲਾਹੌਰ ਵੱਲ ਚੱਲ ਪੈਂਦੇ ਨੇ। ਲਾਹੌਰ ਪਹੁੰਚ ਕੇ ਭਾਈ ਭਗੀਰਥ ਜੀ ਕੋਈ ਬਹੁਤ ਵੱਡੀ ਦੁਕਾਨ ਦੇਖਦੇ ਨੇ ਕਿ ਸਾਰਾ ਸਾਜੋ ਸਮਾਨ ਉਸੀ ਦੁਕਾਨ ਤੋਂ ਮਿਲ ਜੇ। ਸੋ ਲੱਭਦਿਆਂ ਲੱਭਦਿਆਂ ਭਾਈ ਭਗੀਰਥ ਜੀ ਨੂੰ ਇੱਕ ਬਹੁਤ ਵੱਡੀ ਦੁਕਾਨ ਮਿਲੀ। ਉਸ ਦੁਕਾਨ ਦੇ ਅੰਦਰ ਇੱਕ ਸ਼ਾਹ ਬੈਠਾ ਹੋਇਆ ਸੀ। ਉਸ ਸ਼ਾਹ ਦਾ ਨਾਮ ਸੀ ਭਾਈ ਮਨਸੁਖ। ਇਹ ਜਿਹੜਾ ਮਨਸੁਖ ਵਿਅਕਤੀ ਹੈ, ਇਹ ਬਹੁਤ ਧਨੀ, ਬਹੁਤ ਅਮੀਰ ਬੰਦਾ ਸੀ। ਇਹਦੇ ਕੋਲ ਬਹੁਤ ਧਨ ਦੌਲਤ ਹੈ ਤੇ ਨਾਲ ਦੇ ਨਾਲ ਇਹ ਇੱਕ ਬਹੁਤ ਵੱਡਾ ਧਾਰਮਿਕ ਪੁਰਸ਼ ਵੀ ਸੀ। ਇਹਦਾ ਬਹੁਤ ਧਾਰਮਿਕ ਪੁਰਸ਼ਾਂ ਨਾਲ ਮਿਲਾਪ ਹੋਇਆ ਸੀ, ਪਰ ਇਹਦੇ ਮਨ ਨੂੰ ਤਸੱਲੀ, ਸੁੱਖ ਨਹੀਂ ਮਿਲਿਆ। ਸੋ ਭਾਈ ਭਗੀਰਥ ਜੀ ਨੇ ਉਹ ਪਰਚੀ ਜਿਸ ਤੇ ਭਾਈ ਮਰਦਾਨਾ ਜੀ ਦੀ ਪੁੱਤਰੀ ਦੇ ਵਿਆਹ ਕਾਰਜ ਵਾਸਤੇ ਜੋ ਜੋ ਸਮਾਨ ਚਾਹੀਦਾ ਉਹ ਲਿਖਿਆ ਹੋਇਆ ਸੀ, ਉਹ ਪਰਚੀ ਭਾਈ ਮਨਸੁਖ ਨੂੰ ਫੜਾ ਦਿੱਤੀ। ਭਗੀਰਥ ਜੀ ਕਹਿੰਦੇ, ਮੈਨੂੰ ਇਹ ਪਰਚੀ ਤੇ ਲਿਖਿਆ ਹੋਇਆ ਸਾਰਾ ਸਮਾਨ ਚਾਹੀਦਾ। ਭਗੀਰਥ ਜੀ ਕਹਿੰਦੇ, ਮੈਂ ਸਿਰਫ ਇੱਥੇ ਅੱਜ ਦੀ ਰਾਤ ਰਹਿਣਾ, ਸਿਰਫ ਇੱਕ ਰਾਤ, ਤੇ ਅਗਲੇ ਦਿਨ ਮੈਂ ਸੁਲਤਾਨਪੁਰ ਵਾਪਸ ਚਲੇ ਜਾਣਾ।
ਭਾਈ ਮਨਸੁਖ ਕਹਿੰਦਾ, ਜੋ ਜੋ ਸਮਾਨ ਤੁਸੀਂ ਲਿਖਿਆ ਹੋਇਆ ਹੈ, ਇਹ ਸਾਰਾ ਸਮਾਨ ਤੁਹਾਨੂੰ ਦੇ ਦੇਵਾਂਗੇ। ਕੁਝ ਸਮਾਨ ਤੈਨੂੰ ਹੁਣ ਦੇ ਦਿੰਨੇ ਆ ਤੇ ਕੁਝ ਸਮਾਨ ਅਸੀਂ ਤੈਨੂੰ ਸਵੇਰੇ ਦੇ ਦਾਂਗੇ, ਇਸ ਲਈ ਤੂੰ ਸਵੇਰੇ ਇੱਥੋਂ ਚਲਾ ਜਾਈਂ। ਮਨਸੁਖ ਦੇ ਕੋਲ ਸਾਰੀਆਂ ਵਸਤੂਆਂ ਸੀ, ਪਰ ਇੱਕ ਵਸਤੂ ਨਹੀਂ ਸੀ। ਭਾਈ ਮਨਸੁਖ ਦੇ ਕੋਲ ਚੂੜਾ ਨਹੀਂ ਸੀ, ਉਹ ਉਹਨੂੰ ਬਣਵਾਉਣਾ ਪੈਣਾ ਸੀ। ਮਨਸੁਖ ਕਹਿੰਦਾ, ਜੇ ਤੁਹਾਨੂੰ ਵਧੀਆ ਚੂੜਾ ਚਾਹੀਦਾ ਹੈ ਤਾਂ ਤੁਹਾਨੂੰ ਕੁਝ ਦਿਨ lahore ਵਿੱਚ ਰਹਿਣਾ ਪਏਗਾ। ਭਗੀਰਥ ਜੀ ਨੂੰ ਚੇਤੇ ਆਉਂਦੇ ਆ ਗੁਰੂ ਪਾਤਸ਼ਾਹ ਜੀ ਦੇ ਬਚਨ। ਇੱਕ ਤਾਂ ਇੱਕ ਰਾਤ ਤੋਂ ਜ਼ਿਆਦਾ ਰਹਿਣਾ ਨਹੀਂ lahore ਵਿੱਚ, ਦੂਸਰਾ ਕਿ ਭਾਈ ਮਰਦਾਨਾ ਜੀ ਮੇਰੇ ਖਾਸ ਨੇ, ਮੇਰੇ ਸਕੇ ਨੇ, ਇਹਨਾਂ ਵਾਸਤੇ ਵਧੀਆ ਤੋਂ ਵਧੀਆ ਸਾਜੋ ਸਮਾਨ ਲਿਆਉਣਾ। ਸੋ ਮਨਸੁਖ ਕਹਿੰਦਾ, ਜੇ ਵਧੀਆ ਸਮਾਨ ਚਾਹੀਦਾ ਹੈ, ਉਹ ਵਧੀਆ ਚੂੜਾ ਚਾਹੀਦਾ ਹੈ, ਤਾਂ ਤੁਹਾਨੂੰ lahore ਦੇ ਵਿੱਚ ਇੱਕ ਰਾਤ ਤੋਂ ਵੱਧ ਰਹਿਣਾ ਪੈਣਾ ਹੈ। ਪਰ ਭਾਈ ਭਗੀਰਥ ਕਹਿੰਦਾ, ਮੈਂ ਇੱਕ ਰਾਤ ਤੋਂ ਵੱਧ ਇੱਥੇ ਰਹਿ ਨਹੀਂ ਸਕਦਾ। ਜੇ ਮੈਂ ਇੱਕ ਰਾਤ ਤੋਂ ਵੱਧ ਇੱਥੇ ਰਿਹਾ ਤਾਂ ਮੇਰੀ ਜ਼ਿੰਦਗੀ ਦੀ ਘਾਲ ਕਮਾਈ ਸਾਰੀ ਖਤਮ ਹੋ ਜਾਏਗੀ, ਕਿਉਂਕਿ ਮੈਨੂੰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੋਇਆ ਪਿਆ ਵੀ ਮੈਂ ਇੱਥੇ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ। ਮਨਸੁਖ ਕਹਿੰਦਾ, ਭਗੀਰਥ ਜੀ, ਮੈਂ ਪਹਿਲੀ ਵਾਰ ਗੱਲ ਸੁਣੀ ਹੈ ਕਿਸੇ ਤੋਂ ਕਿ ਮੈਂ ਇੱਕ ਰਾਤ ਤੋਂ ਵੱਧ ਜੇ ਕਿਤੇ ਰਹਿ ਗਿਆ ਤਾਂ ਮੇਰਾ ਜਨਮ ਵਿਅਰਥ ਹੋ ਜਾਏਗਾ। ਮਨਸੁਖ ਕਹਿੰਦਾ, ਮੇਰਾ ਸੰਸਾ ਦੂਰ ਕਰੋ ਵੀ ਦੂਸਰੀ ਰਾਤ ਰਹਿਣ ਨਾਲ ਇੱਥੇ ਕੀ ਹੋਏਗਾ। ਮਨਸੁਖ ਕਹਿੰਦਾ, ਜਿਸ ਨੇ ਤੁਹਾਨੂੰ ਭੇਜਿਆ ਹੈ, ਜੇ ਤੁਸੀਂ ਉਹਦੀ ਇੱਕ ਗੱਲ ਨਹੀਂ ਮੰਨਦੇ ਤਾਂ ਇਹਦੇ ਨਾਲ ਹੀ ਤੁਹਾਡਾ ਜਨਮ ਵਿਅਰਥ ਹੋ ਜਾਏਗਾ। ਤਾਂ ਮਨਸੁਖ ਕਹਿੰਦਾ, ਮੈਨੂੰ ਸੱਚ ਦੱਸੋ ਵੀ ਗੱਲ ਕੀ ਹੈ। ਤਾਂ ਭਾਈ ਭਗੀਰਥ ਜੀ ਹੁਣ ਮਨਸੁਖ ਨੂੰ ਸੱਚੀ ਗੱਲ ਦੱਸਣ ਲੱਗੇ ਨੇ। ਭਾਈ ਭਗੀਰਥ ਜੀ ਕਹਿੰਦੇ, ਮੇਰੇ ਗੁਰੂ ਪੂਰੇ ਨੇ, ਉਹਨਾਂ ਦੇ ਬਚਨ ਵੀ ਅਟੱਲ ਨੇ। ਮੇਰੇ ਗੁਰੂ ਦੇ ਬਚਨ ਖਾਲੀ ਨਹੀਂ ਜਾਂਦੇ। ਮੈਨੂੰ ਤਾਂ ਗੁਰੂ ਜੀ ਨੇ ਬਚਨ ਕੀਤਾ ਹੈ ਵੀ lahore ਦੇ ਵਿੱਚ ਇੱਕ ਰਾਤ ਤੋਂ ਵੱਧ ਨਹੀਂ ਰਹਿਣਾ। ਇਹ ਗੱਲ ਸੁਣ ਕੇ ਮਨਸੁਖ ਕਹਿੰਦਾ, ਭਾਈ ਭਗੀਰਥ, ਫਿਕਰ ਨਾ ਕਰ, ਇਸ ਕਲਯੁਗ ਦੇ ਵਿੱਚ ਕੋਈ ਵੀ ਪੂਰਾ ਨਹੀਂ ਹੈਗਾ, ਇਸ ਲਈ ਸੰਸਾ ਨਾ ਕਰ। ਜੇ ਤੂੰ ਇੱਥੇ ਇੱਕ ਰਾਤ ਹੋਰ ਵੀ ਰਹਿ ਗਿਆ ਤਾਂ ਤੇਰਾ ਕਿਤੇ ਜਨਮ ਵਿਅਰਥ ਨਹੀਂ ਹੁੰਦਾ। ਭਗੀਰਥ ਜੀ ਕਹਿੰਦੇ, ਮੇਰਾ ਗੁਰੂ ਪੂਰਾ ਹੈ ਤੇ ਮੈਂ ਆਪਣੇ ਪੂਰੇ ਗੁਰੂ ਦੇ ਵਿੱਚ ਪੂਰੀ ਸ਼ਰਧਾ ਰੱਖਦਾ। ਜਿਹੜਾ ਪੂਰੇ ਗੁਰੂ ਤੇ ਪੂਰੀ ਸ਼ਰਧਾ ਰੱਖਦਾ ਹੈ, ਗੁਰੂ ਮਹਾਰਾਜ ਉਹਦੇ ਸਾਰੇ ਬੰਧਨ ਕੱਟ ਦਿੰਦੇ ਨੇ। ਕਲਯੁਗ ਨੂੰ ਤਾਰਨ ਵਾਸਤੇ ਹੀ ਗੁਰੂ ਪਾਤਸ਼ਾਹ ਜੀ ਨੇ ਅਵਤਾਰ ਧਾਰਨ ਕੀਤਾ ਹੈ। ਉਹ ਤਾਂ ਅਕਾਲ ਪੁਰਖ ਪਰਮੇਸ਼ਰ ਦੇ ਅਵਤਾਰ ਨੇ ਤੇ ਜਿਸ ਦੇ ਵੱਡੇ ਭਾਗ ਜਾਗ ਜਾਣ, ਉਹੀ ਸਿਰਫ ਗੁਰੂ ਮਹਾਰਾਜ ਜੀ ਨੂੰ ਸਮਝ ਸਕਦਾ ਹੈ, ਗੁਰੂ ਮਹਾਰਾਜ ਜੀ ਦੀ ਮਹਿਮਾ ਨੂੰ ਜਾਣ ਸਕਦਾ ਹੈ। ਮੇਰੇ ਗੁਰੂ ਆਮ ਲੋਕਾਂ ਵਾਂਗ ਜ਼ਿੰਦਗੀ ਬਤੀਤ ਕਰ ਰਹੇ ਨੇ, ਪਰ ਉਹਨਾਂ ਦੇ ਹਿਰਦੇ ਵਿੱਚ ਬ੍ਰਹਮ ਗਿਆਨ ਹੈ।
ਉਹ ਤਾਂ ਦੂਜਿਆਂ ਨੂੰ ਵੀ ਬ੍ਰਹਮ ਗਿਆਨ ਦੇ ਦਿੰਦੇ ਨੇ। ਮੇਰੇ ਸਤਿਗੁਰੂ ਚੌਦਾਂ ਲੋਕਾਂ ਦੇ ਸੁਆਮੀ ਨੇ, ਹਰ ਕਿਸੇ ਦੀ ਦਿਲ ਦੀ ਜਾਣਨ ਵਾਲੇ ਨੇ, ਅੰਤਰਜਾਮੀ ਨੇ। ਬੋਲਣ ਦੀ ਲੋੜ ਨਹੀਂ ਕਿਸੇ ਨੂੰ, ਉਹ ਦਿਲਾਂ ਦੀ ਜਾਣਦੇ ਨੇ। ਉਹਨਾਂ ਨੂੰ ਸੰਤਾਂ ਨਾਲ ਮਿਲਣ ਦਾ ਬਹੁਤ ਚਾਅ ਹੈ। ਮਨਸੁਖ ਕਹਿੰਦਾ, ਭਗੀਰਥ, ਤੇਰੇ ਗੁਰੂ ਨੂੰ ਮੈਂ ਤਾਂ ਮੰਨਾਂਗਾ ਜੇ ਤੇਰਾ ਗੁਰੂ ਮੈਨੂੰ ਕੋਈ ਸ਼ਕਤੀ ਦਿਖਾਏ। ਜਿਵੇਂ ਉਹ ਤੇਰਾ ਗੁਰੂ ਹੈ, ਉਵੇਂ ਮੈਂ ਵੀ ਉਸ ਗੁਰੂ ਦਾ ਸਿੱਖ ਬਣ ਜਾਵਾਂਗਾ ਜੇ ਮੈਨੂੰ ਤੇਰਾ ਗੁਰੂ ਕੋਈ ਸ਼ਕਤੀ ਦਿਖਾ ਦੇਵੇ। ਮਨਸੁਖ ਕਹਿੰਦਾ, ਭਗੀਰਥ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਪਖੰਡੀ ਲੋਕਾਂ ਕੋਲ ਗਿਆ, ਪਰ ਮੈਨੂੰ ਕਦੇ ਵੀ ਕਿਸੇ ਕੋਲੋਂ ਸੁੱਖ ਨਹੀਂ ਮਿਲਿਆ। ਇਸ ਲਈ ਹੁਣ ਮੇਰਾ ਕਿਸੇ ਵੀ ਗੁਰੂ ਤੇ ਕੋਈ ਭਰੋਸਾ ਨਹੀਂ ਹੈ। ਮੈਂ ਵਿਸ਼ਵਾਸ ਨਹੀਂ ਕਰ ਸਕਦਾ ਕਿਸੇ ਤੇ ਵੀ। ਜਿੰਨਾ ਚਿਰ ਮੈਂ ਕਿਸੇ ਤੋਂ ਕੋਈ ਸ਼ਕਤੀ ਨਾ ਵੇਖ ਲਵਾਂ, ਓਨਾ ਚਿਰ ਮੈਂ ਕਿਸੇ ਤੇ ਭਰੋਸਾ ਨਹੀਂ ਕਰਾਂਗਾ। ਭਗੀਰਥ ਜੀ ਕਹਿੰਦੇ, ਜਿਹੜੀ ਤੇਰੇ ਹਿਰਦੇ ਦੇ ਵਿੱਚ ਜੋ ਗੱਲ ਹੈ ਉਹਨੂੰ ਕੱਢ ਦੇ ਤੇ ਹਿਰਦੇ ਵਿੱਚ ਸ਼ਰਧਾ ਧਾਰ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ। ਤੂੰ ਬਸ ਮੇਰੇ ਨਾਲ ਚੱਲ, ਉਹਨਾਂ ਦੇ ਦਰਸ਼ਨ ਕਰ। ਜਦੋਂ ਤੂੰ ਉਹਨਾਂ ਦੇ ਬਚਨ ਸੁਣੇਗਾ, ਤੈਨੂੰ ਸਿਰਫ ਬਚਨ ਸੁਣਨ ਦੇ ਨਾਲ ਹੀ ਹਿਰਦੇ ਵਿੱਚ ਸ਼ਾਂਤੀ ਪ੍ਰਾਪਤ ਹੋ ਜਾਏਗੀ। ਪਰ ਜੇ ਤੂੰ ਕੋਈ ਕਰਾਮਾਤ ਵੇਖਣੀ ਚਾਹੁੰਦਾ ਹੈ, ਤਾਂ ਤੈਨੂੰ ਉਹ ਕਰਾਮਾਤ ਵੀ ਵਿਖਾ ਦੇਣਗੇ, ਕਿਉਂਕਿ ਕਰਾਮਾਤ ਮੇਰੇ ਗੁਰੂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ। ਤੂੰ ਅੱਜ ਰਾਤ ਨਿਸ਼ਚਾ ਕਰ ਲੈ, ਸਵੇਰੇ ਮੇਰੇ ਨਾਲ ਚੱਲੀਂ। ਮੇਰੇ ਗੁਰੂ ਸੁਲਤਾਨਪੁਰ ਰਹਿੰਦੇ ਨੇ, ਉਹ ਤੈਨੂੰ ਜ਼ਰੂਰ ਸ਼ਾਂਤੀ ਦੇਣਗੇ। ਮਨਸੁਖ ਦੇ ਭਾਗ ਜਾਗ ਗਏ। ਉਹਦੇ ਹਿਰਦੇ ਵਿੱਚ ਇਹ ਆਇਆ ਵੀ ਮੈਂ ਵੀ ਇਸ ਦੇ ਗੁਰੂ ਨੂੰ ਮਿਲ ਆਵਾਂ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਇਹ ਬਹੁਤ ਵੱਡੇ ਭਾਗਾਂ ਵਾਲੀ ਗੱਲ ਹੈ। ਹਰ ਕੋਈ ਗੁਰੂ ਮਹਾਰਾਜ ਜੀ ਦੇ ਦਰਸ਼ਨ ਨਹੀਂ ਕਰ ਸਕਦਾ। ਧੰਨ ਧੰਨ ਭਾਗ ਨੇ ਉਹਨਾਂ ਗੁਰਸਿੱਖਾਂ ਦੇ ਜਿਹੜੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਨੇ। ਸੋ ਉਸ ਰਾਤ ਲਾਹੌਰ ਦੇ ਵਿੱਚ ਭਾਈ ਭਗੀਰਥ ਜੀ ਮਨਸੁਖ ਦੇ ਘਰ ਵਿੱਚ ਰਹੇ ਤੇ ਭਗੀਰਥ ਜੀ ਨੇ ਸਾਰਾ ਪ੍ਰਸ਼ਾਦਾ ਪਾਣੀ ਮਨਸੁਖ ਦੇ ਘਰੋਂ ਛਕਿਆ। ਜਦੋਂ ਦਿਨ ਚੜ੍ਹਿਆ, ਭਾਈ ਭਗੀਰਥ ਜੀ ਨੇ ਤੇ ਭਾਈ ਮਨਸੁਖ ਜੀ ਨੇ ਸਾਰਾ ਵਿਆਹ ਦਾ ਸਮਾਨ, ਭਾਈ ਮਰਦਾਨਾ ਜੀ ਦੀ ਬੇਟੀ ਦੀ ਵਿਆਹ ਕਾਰਜ ਦਾ ਜੋ ਜੋ ਵੀ ਸਮਾਨ ਲੈਣਾ ਸੀ ਲਾਹੌਰ ਤੋਂ, ਉਹ ਸਾਰਾ ਸਮਾਨ ਆਪਣੇ ਨਾਲ ਲੈ ਲਿਆ। ਮਨਸੁਖ ਕਹਿੰਦਾ, ਭਗੀਰਥ ਜੀ, ਹਜੇ ਚੂੜਾ ਨਹੀਂ ਬਣਿਆ ਹੋਇਆ, ਜੇ ਚੂੜਾ ਲੈਣਾ ਹੈ ਤਾਂ ਤੁਹਾਨੂੰ ਦੋ ਦਿਨ ਲਾਹੌਰ ਦੇ ਵਿੱਚ ਰਹਿਣਾ ਪੈਣਾ ਹੈ। ਪਰ ਭਾਈ ਭਗੀਰਥ, ਇੱਕ ਗੱਲ ਦੱਸਾਂ, ਇੱਕ ਚੂੜਾ ਮੇਰੇ ਕੋਲ ਹੈ, ਉਹ ਚੂੜਾ ਬਹੁਤ ਖਾਸ ਹੈ। ਉਹ ਚੂੜਾ ਮੈਂ ਵੇਚਣਾ ਨਹੀਂ, ਉਹ ਚੂੜਾ ਮੈਂ ਆਪਣੀ ਪੁੱਤਰੀ ਦੇ ਵਿਆਹ ਵਾਸਤੇ ਰੱਖਿਆ ਹੋਇਆ ਸੀ। ਪਰ ਮੈਂ ਸੋਚਦਾ ਵੀ ਮੈਂ ਉਹ ਚੂੜਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟ ਕਰਾਂ। ਜੇ ਤੁਹਾਨੂੰ ਉਹ ਚੂੜਾ ਪ੍ਰਵਾਨ ਹੋਏ ਤਾਂ ਤੁਸੀਂ ਇੱਦਾਂ ਹੀ ਚੱਲ ਸਕਦੇ ਹੋ। ਜੇ ਤੁਸੀਂ ਕੋਈ ਹੋਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਇੱਕ ਰਾਤ ਹੋਰ ਰਹਿ ਸਕਦੇ ਹੋ। ਤਾਂ ਭਾਈ ਭਗੀਰਥ ਜੀ ਕਹਿੰਦੇ, ਮਨਸੁਖ, ਜਿਹੜੇ ਚੂੜੇ ਦੀ ਤੁਸੀਂ ਗੱਲ ਕਰ ਰਹੇ ਹੋ ਉਹੀ ਚੂੜਾ ਤੁਸੀਂ ਲੈ ਕੇ ਚੱਲੋ ਨਾਲ, ਪਰ ਮੈਨੂੰ ਇੱਥੇ ਦੂਜੀ ਰਾਤ ਰਹਿਣ ਵਾਸਤੇ ਨਾ ਕਹੋ, ਕਿਉਂਕਿ ਮੈਂ ਰਹਿ ਨਹੀਂ ਸਕਦਾ। ਮੈਂ ਆਪਣੇ ਗੁਰੂ ਦੇ ਬਚਨਾਂ ਤੋਂ ਉਲਟ ਨਹੀਂ ਜਾ ਸਕਦਾ। ਸਾਧ ਸੰਗਤ ਜੀ, ਇਹ ਗੁਰਸਿੱਖ ਧੰਨ ਨੇ, ਧੰਨ ਨੇ ਭਾਈ ਭਗੀਰਥ ਜੀ, ਜਿਹੜੇ ਗੁਰੂ ਮਹਾਰਾਜ ਜੀ ਦੇ ਹੁਕਮਾਂ ਨੂੰ ਸੱਤ ਸੱਤ ਕਰਕੇ ਮੰਨਦੇ ਨੇ। ਜਾਨ ਤਾਂ ਜਾ ਸਕਦੀ ਹੈ, ਪਰ ਗੁਰੂ ਪਾਤਸ਼ਾਹ ਜੀ ਦੇ ਹੁਕਮਾਂ ਤੋਂ ਉਲਟ ਨਹੀਂ ਜਾਂਦੇ। ਅਸੀਂ ਵੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਮਹਾਰਾਜ ਸਾਨੂੰ ਵੀ ਇੰਨਾ ਪਿਆਰ ਤੇ ਸਿਦਕ ਬਖਸ਼ੋ ਕਿ ਅਸੀਂ ਵੀ ਆਪ ਜੀ ਦੇ ਹੁਕਮਾਂ ਤੋਂ ਉਲਟ ਨਾ ਜਾਈਏ। ਜੋ ਜੋ ਆਪ ਜੀ ਦੇ ਹੁਕਮ ਨੇ, ਅਸੀਂ ਉਸੇ ਤਰ੍ਹਾਂ ਆਪਣੀ ਜੀਵਨ ਨੂੰ ਬਤੀਤ ਕਰੀਏ। ਅਸੀਂ ਆਪ ਜੀ ਦੇ ਹੁਕਮਾਂ ਤੋਂ ਬਾਹਰ ਨਾ ਜਾਈਏ। ਸੋ ਧੰਨ ਭਾਈ ਭਗੀਰਥ ਜੀ ਨੇ ਤੇ ਮਨਸੁਖ ਜੀ ਨੇ ਸਾਰਾ ਸਮਾਨ ਆਪਣੇ ਗੱਡਿਆਂ ਤੇ ਲੱਦ ਲਿਆ। ਮਨਸੁਖ ਜੀ ਮਨ ਵਿੱਚ ਵਿਚਾਰ ਕਰਦੇ ਨੇ ਵੀ ਮੈਂ ਭਗੀਰਥ ਦੇ ਗੁਰੂ ਨੂੰ ਤਾਂ ਮੰਨਾਂਗਾ ਜੇ ਉਹ ਮੇਰੇ ਦਿਲ ਦੀ ਗੱਲ ਜਾਣ ਲੈਣ। ਜੇ ਉਹਨਾਂ ਨੇ ਮੇਰਾ ਨਾਮ ਲੈ ਕੇ ਮੈਨੂੰ ਬੁਲਾ ਲਿਆ ਨਾ, ਤਾਂ ਹੀ ਮੈਂ ਗੱਲ ਮੰਨ ਜਾਵਾਂਗਾ ਕਿ ਉਹ ਅੰਤਰਜਾਮੀ ਨੇ, ਉਹ ਦਿਲਾਂ ਦੀ ਜਾਣਨ ਵਾਲੇ ਨੇ, ਉਹ ਸੱਚੇ ਸਤਿਗੁਰੂ ਨੇ। ਮੈਂ ਇਹ ਗੱਲ ਮੰਨ ਜਾਵਾਂਗਾ ਕਿ ਇਹ ਗੁਰੂ ਮੇਰੇ ਦੁੱਖ ਦੂਰ ਕਰੇਗਾ ਤੇ ਮੈਨੂੰ ਸ਼ਾਂਤੀ ਦੇਗਾ। ਮਨਸੁਖ ਕਹਿੰਦਾ, ਭਗੀਰਥ, ਤੂੰ ਆਪਣੇ ਗੁਰੂ ਨੂੰ ਮੇਰਾ ਨਾਮ ਨਹੀਂ ਦੱਸਣਾ, ਤੇ ਜੇ ਉਹਨਾਂ ਨੇ ਮੇਰਾ ਨਾਮ ਆਪੇ ਲੈ ਲਿਆ ਤਾਂ ਮੈਂ ਮੰਨ ਜਾਵਾਂਗਾ ਕਿ ਉਹ ਸੱਚੇ ਸਤਿਗੁਰੂ ਨੇ। ਸੋ ਭਾਈ ਭਗੀਰਥ ਜੀ, ਭਾਈ ਮਨਸੁਖ ਜੀ ਲਾਹੌਰ ਤੋਂ ਚਲਦਿਆਂ ਚਲਦਿਆਂ ਉੱਥੇ ਪਹੁੰਚ ਗਏ ਜਿੱਥੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਸਨ। ਉਹ ਸੁਲਤਾਨਪੁਰ ਨਗਰੀ ਵਿੱਚ ਪਹੁੰਚ ਗਏ। ਭਾਈ ਭਗੀਰਥ ਜੀ ਹਜੇ ਸਤਿਗੁਰੂ ਜੀ ਤੋਂ ਦੂਰ ਸਨ ਤਾਂ ਮਹਾਰਾਜ ਦੂਰੋਂ ਕਹਿੰਦੇ, ਆਓ ਭਗੀਰਥ ਪਰਉਪਕਾਰੀ। ਮਹਾਰਾਜ ਕਹਿੰਦੇ, ਭਗੀਰਥ ਜੀ, ਤੁਸੀਂ ਚੰਦਨ ਵਰਗੇ ਹੋ। ਚੰਦਨ ਦੇ ਕੋਲ ਰਹਿਣ ਵਾਲਾ ਚੰਦਨ ਵਰਗਾ ਹੀ ਬਣ ਜਾਂਦਾ ਹੈ। ਮਹਾਰਾਜ ਇਹ ਬਚਨ ਕਿਉਂ ਕਰ ਰਹੇ ਨੇ? ਕਿਉਂਕਿ ਭਾਈ ਭਗੀਰਥ ਜੀ ਨੇ ਇੱਕ ਟੁੱਟੀ ਹੋਈ ਰੂਹ ਨੂੰ ਗੁਰੂ ਪਾਤਸ਼ਾਹ ਜੀ ਦੇ ਨਾਲ ਜੋੜ ਦਿੱਤਾ।
ਭਾਈ ਮਨਸੁਖ ਜੀ, ਸਾਧ ਸੰਗਤ ਜੀ, ਉਹ ਟੁੱਟੇ ਹੋਏ ਸਨ। ਕਿਉਂ? ਕਿਉਂਕਿ ਉਹਨਾਂ ਨੇ ਬਹੁਤ ਲੋਕਾਂ ਨੂੰ ਆਪਣਾ ਗੁਰੂ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਪਖੰਡੀ ਨਿਕਲੇ। ਇਹਨਾਂ ਪਖੰਡੀਆਂ ਨੇ ਭਾਈ ਮਨਸੁਖ ਜੀ ਨੂੰ ਅੰਦਰੋਂ ਤੋੜ ਦਿੱਤਾ ਸੀ। ਪਰ ਭਾਈ ਭਗੀਰਥ ਦੀ ਸੰਗਤ ਕਰਕੇ ਮਨਸੁਖ ਗੁਰਮੁਖ ਬਣ ਗਿਆ। ਭਾਈ ਭਗੀਰਥ ਜੀ ਨੇ ਮਨਸੁਖ ਦੇ ਅੰਦਰ ਸ਼ਰਧਾ ਪੈਦਾ ਕਰ ਦਿੱਤੀ, ਗੁਰੂ ਪਾਤਸ਼ਾਹ ਜੀ ਦੇ ਪ੍ਰਤੀ ਪ੍ਰੇਮ ਪੈਦਾ ਕਰ ਦਿੱਤਾ। ਸੋ ਜਦੋਂ ਭਾਈ ਭਗੀਰਥ ਜੀ ਤੇ ਮਨਸੁਖ ਜੀ ਗੁਰੂ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਤਾਂ ਗੁਰੂ ਮਹਾਰਾਜ ਕਹਿੰਦੇ, ਭਗੀਰਥ, ਇਸ ਨੂੰ ਪੁੱਛ ਕਿ ਇਸ ਦਾ ਨਾਮ ਹੀ ਕੇਵਲ ਮਨਸੁਖ ਹੈ ਕਿ ਇਹਦੇ ਮਨ ਨੂੰ ਕੋਈ ਸੁੱਖ ਵੀ ਮਿਲਿਆ? ਮਹਾਰਾਜ ਕਹਿੰਦੇ, ਪਹਿਲਾਂ ਇਹ ਕੱਚਾ ਮਨਸੁਖ ਸੀ, ਇਹਦੇ ਮਨ ਨੂੰ ਸੁੱਖ ਨਹੀਂ ਸੀ, ਪਰ ਹੁਣ ਇਹ ਇੱਥੇ ਆ ਗਿਆ, ਇਹਦਾ ਨਾਮ ਸੱਚਾ ਕਰ ਦਿਆਂਗੇ ਤੇ ਇਸ ਦੇ ਮਨ ਨੂੰ ਸੁੱਖ ਦੇ ਦਾਂਗੇ। ਮਹਾਰਾਜ ਕਹਿੰਦੇ, ਭਗੀਰਥ, ਤੇਰੀ ਮੱਤ ਸੰਤਾਂ ਵਾਲੀ ਹੈ, ਤਾਂ ਹੀ ਤੂੰ ਮਨਸੁਖ ਨੂੰ ਆਪਣੇ ਨਾਲ ਲੈ ਕੇ ਆਇਆ। ਜਦੋਂ ਇਹ ਬਚਨ ਮਨਸੁਖ ਨੇ ਸੁਣੇ, ਮਨਸੁਖ ਨੂੰ ਸੱਚੀ ਪਤਾ ਲੱਗ ਗਿਆ ਵੀ ਇਹ ਤਾਂ ਪੂਰੇ ਗੁਰੂ ਨੇ, ਇਹ ਤਾਂ ਅਕਾਲ ਪੁਰਖ ਪਰਮੇਸ਼ਰ ਰੂਪ ਨੇ। ਤਾਂ ਉਸੀ ਵਕਤ ਮਨਸੁਖ ਨੇ ਸਾਰਾ ਸਾਜੋ ਸਮਾਨ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਗੁਰੂ ਮਹਾਰਾਜ ਕਹਿੰਦੇ, ਆਜਾ ਮਨਸੁਖ, ਤੈਨੂੰ ਸੁਖੀ ਕਰ ਦਈਏ। ਮਹਾਰਾਜ ਨੇ ਮਨਸੁਖ ਦਾ ਬਹੁਤ ਸਤਿਕਾਰ ਕੀਤਾ ਤੇ ਸਤਿਕਾਰ ਕਰਕੇ ਉਸ ਨੂੰ ਆਪਣੇ ਕੋਲ ਬਿਠਾਇਆ। ਵਿਆਹ ਦਾ ਸਾਰਾ ਸਾਜੋ ਸਮਾਨ ਆ ਗਿਆ ਸੀ ਤਾਂ ਭਾਈ ਮਰਦਾਨਾ ਜੀ ਨੂੰ ਗੁਰੂ ਪਾਤਸ਼ਾਹ ਜੀ ਨੇ ਸੱਦਿਆ। ਭਾਈ ਮਰਦਾਨਾ ਜੀ ਨੂੰ ਜੋ ਜੋ ਸਮਾਨ ਆਪਣੀ ਪੁੱਤਰੀ ਦੇ ਵਿਆਹ ਵਾਸਤੇ ਚਾਹੀਦਾ ਸੀ, ਗੁਰੂ ਪਾਤਸ਼ਾਹ ਜੀ ਨੇ ਉਹ ਸਾਰਾ ਸਮਾਨ ਪੂਰਾ ਕਰਕੇ ਦਿੱਤਾ। ਭਾਈ ਮਰਦਾਨਾ ਜੀ ਇਹ ਸਭ ਕੁਝ ਵੇਖ ਕੇ ਬਹੁਤ ਪ੍ਰਸੰਨ ਹੁੰਦੇ ਨੇ। ਉੱਥੇ ਗੁਰੂ ਪਾਤਸ਼ਾਹ ਜੀ ਨੇ ਜਿੱਥੇ ਸਮਾਨ ਦਿੱਤਾ, ਉੱਥੇ ਨਾਲ ਦੇ ਨਾਲ ਮਾਇਆ ਵੀ ਦਿੱਤੀ। ਭਾਈ ਮਰਦਾਨਾ ਜੀ ਇਹ ਸਾਰਾ ਸਾਜੋ ਸਮਾਨ ਗੱਡਿਆਂ ਤੇ ਲੱਦ ਕੇ ਤਲਵੰਡੀ ਲੈ ਗਏ। ਤਲਵੰਡੀ ਪਹੁੰਚਣ ਤੇ ਭਾਈ ਮਰਦਾਨਾ ਜੀ ਨੇ ਸਾਰਿਆਂ ਦੇ ਵਿੱਚ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਕੀਤੀ। ਸਾਰਿਆਂ ਨੂੰ ਦੱਸ ਦਿੱਤਾ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਤੇ ਇੱਧਰ ਭਾਈ ਮਨਸੁਖ ਨੂੰ ਇਹ ਪਤਾ ਲੱਗ ਗਿਆ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹੀ ਹਨ ਜੋ ਇਸ ਸੰਸਾਰ ਨੂੰ ਤਾਰਨ ਆਏ ਨੇ। ਮਨਸੁਖ ਕਹਿੰਦਾ, ਮਹਾਰਾਜ, ਮੈਂ ਇਸ ਸੰਸਾਰ ਸਾਗਰ ਦੇ ਵਿੱਚ ਡੁੱਬਦਾ ਪਿਆ, ਕਿਰਪਾ ਕਰੋ ਮੈਨੂੰ ਇਹਨਾਂ ਬੰਧਨਾਂ ਦੇ ਵਿੱਚੋਂ ਬਚਾ ਲਵੋ। ਮੈਨੂੰ ਅੱਜ ਤੱਕ ਕਿਤੋਂ ਵੀ ਸ਼ਾਂਤੀ ਨਹੀਂ ਮਿਲੀ, ਪਰ ਹੁਣ ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ, ਕਿਰਪਾ ਕਰੋ ਤੇ ਮੈਨੂੰ ਬਚਾ ਲਵੋ। ਮਹਾਰਾਜ, ਕਿਰਪਾ ਕਰੋ, ਮੇਰੀ ਬਾਂਹ ਫੜ ਲਓ।
ਮਹਾਰਾਜ, ਕਿਰਪਾ ਕਰਕੇ ਮੈਨੂੰ ਅਧਿਕਾਰੀ ਜਾਣ ਕੇ ਉਪਦੇਸ਼ ਦਿਓ। ਮੈਨੂੰ ਇਹ ਦੱਸੋ ਵੀ ਮੈਂ ਇਸ ਸੰਸਾਰ ਦੇ ਝੂਠੇ ਬੰਧਨਾਂ ਤੋਂ ਕਿਵੇਂ ਛੁਟਕਾਰਾ ਪਾ ਸਕਦਾ। ਹੁਣ ਗੁਰੂ ਮਹਾਰਾਜ ਉਹ ਉਪਦੇਸ਼ ਦੇਣ ਲੱਗੇ ਨੇ ਜਿਸ ਦੇ ਨਾਲ ਮੁਕਤੀ ਹੋ ਸਕਦੀ ਹੈ। ਮਹਾਰਾਜ ਕਹਿੰਦੇ, ਤੇਰਾ ਹਰ ਵਕਤ ਮੇਰਾ ਘਰ, ਮੇਰਾ ਧਨ, ਮੇਰਾ ਪਰਿਵਾਰ, ਮੇਰੀ ਵਹੁਟੀ, ਮੇਰੇ ਬੱਚੇ, ਮੇਰੀਆਂ ਧੀਆਂ, ਤੇਰਾ ਹਰ ਵਕਤ ਇਹਨਾਂ ਵਿੱਚ ਧਿਆਨ ਲੱਗਿਆ ਰਹਿੰਦਾ ਹੈ। ਇਹਨਾਂ ਦੇ ਨਾਲ ਹੰਕਾਰ ਜੁੜਿਆ ਰਹਿੰਦਾ ਹੈ। ਇਹ ਮੇਰਾ ਪਿੰਡ ਹੈ, ਇਹ ਮੇਰਾ ਦੇਸ਼ ਹੈ, ਇਹ ਮੇਰੇ ਸੰਗੀ ਸਾਥੀ ਨੇ। ਇਹਦੇ ਨਾਲ ਗੁਰੂ ਮਹਾਰਾਜ ਕਹਿੰਦੇ ਹੰਕਾਰ ਵੱਧਦਾ ਹੈ। ਪਰ ਪਰਮੇਸ਼ਰ ਦੇ ਪਿਆਰੇ ਹਰ ਚੀਜ਼ ਦੇ ਵਿੱਚ ਪਰਮਾਤਮਾ ਨੂੰ ਵੇਖਦੇ ਨੇ, ਉਹਨਾਂ ਨੂੰ ਫਿਰ ਹੰਕਾਰ ਨਹੀਂ ਹੁੰਦਾ। ਮਹਾਰਾਜ ਕਹਿੰਦੇ ਬੰਦੇ ਨੂੰ ਤਾਂ ਆਪਣੇ ਸਰੀਰ ਦਾ ਵੀ ਮਾਣ ਹੈ ਤੇ ਹਰ ਕਿਸੇ ਚੀਜ਼ ਦੇ ਨਾਲ ਹੰਕਾਰ ਜੁੜਿਆ ਹੋਇਆ ਹੈ। ਮਹਾਰਾਜ ਕਹਿੰਦੇ ਹੰਕਾਰ ਮਨ ਨੂੰ ਦੁਖੀ ਕਰਦਾ ਹੈ, ਅਸ਼ਾਂਤ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਇਹਨਾਂ ਚੀਜ਼ਾਂ ਤੋਂ ਦੁੱਖ ਪੈਦਾ ਹੁੰਦਾ ਹੈ ਤੇ ਇਹਨਾਂ ਚੀਜ਼ਾਂ ਦੇ ਨਾਲ ਵਾਸ਼ਨਾਵਾਂ ਵੀ ਪੈਦਾ ਹੋ ਜਾਂਦੀਆਂ ਨੇ। ਬੰਦੇ ਨੂੰ ਬੰਦੇ ਦੀ ਹਉਮੈ ਨੇ ਬੰਨਿਆ ਹੋਇਆ ਹੈ ਤੇ ਹਉਮੈ ਦੇ ਕਾਰਨ ਬੰਦੇ ਨੂੰ ਵਾਰ-ਵਾਰ ਜੰਮਣਾ ਪੈਂਦਾ ਹੈ ਤੇ ਵਾਰ-ਵਾਰ ਮਰਨਾ ਪੈਂਦਾ ਹੈ। ਸਾਧ ਸੰਗਤ ਜੀ, ਮਨਸੁਖ ਦੇ ਮਨ ਨੂੰ ਕ੍ਰੋਧ ਤੇ ਹੰਕਾਰ ਦੀ ਅੱਗ ਲੱਗੀ ਹੋਈ ਹੈ। ਮਹਾਰਾਜ ਕਹਿੰਦੇ ਮਨਸੁਖ, ਗੁਰੂ ਦੇ ਗਿਆਨ ਤੋਂ ਬਿਨਾਂ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੇ ਅੰਦਰ ਹੰਕਾਰ ਹੈ। ਹਉਮੈ ਨੇ ਹੀ ਸਾਰਿਆਂ ਨੂੰ ਭੁਲੇਖੇ ਵਿੱਚ ਪਾਇਆ ਹੋਇਆ ਹੈ ਤੇ ਹਉਮੈ ਕਰਕੇ ਹੀ ਜਨਮ ਮਰਨ ਦਾ ਗੇੜ ਲੱਗਿਆ ਰਹਿੰਦਾ ਹੈ। ਮਹਾਰਾਜ ਕਹਿੰਦੇ ਕੋਈ ਵੀ ਇਹ ਨਹੀਂ ਗੱਲ ਕਹਿ ਸਕਦਾ ਕਿ ਮੈਂ ਹਉਮੈ ਤੋਂ ਆਜ਼ਾਦ ਆ। ਮਹਾਰਾਜ ਕਹਿੰਦੇ ਮਨਸੁਖ, ਜੇ ਤੂੰ ਸੁਖੀ ਹੋਣਾ ਚਾਹੁੰਦਾ ਹੈ ਤਾਂ ਇਹ ਗੱਲਾਂ ਚੇਤੇ ਰੱਖੀ, ਕਦੇ ਵੀ ਕਿਸੇ ਨੂੰ ਦੋਸ਼ ਨਾ ਦੇਈ। ਇਹੀ ਸਮਝੀ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਪਰਮਾਤਮਾ ਕਰ ਰਿਹਾ ਹੈ। ਕਦੇ ਵੀ ਹੰਕਾਰ ਨਾ ਕਰੀ, ਇਹ ਨਾ ਕਹੀਂ ਕਿ ਇਹ ਮੇਰਾ ਦੇਸ਼ ਹੈ, ਇਹ ਮੇਰਾ ਘਰ ਹੈ, ਇਹ ਮੇਰਾ ਪਰਿਵਾਰ ਹੈ, ਇਹ ਮੇਰੀਆਂ ਚੀਜ਼ਾਂ ਨੇ। ਹਰ ਚੀਜ਼ ਦੇ ਵਿੱਚ ਪਰਮੇਸ਼ਰ ਨੂੰ ਵੇਖੀ, ਇਹੀ ਸਮਝੀ ਕਿ ਹਰ ਦਾਤ ਦੇਣ ਵਾਲਾ ਉਹ ਦਾਤਾਰ ਹੈ। ਮਹਾਰਾਜ ਕਹਿੰਦੇ ਹਉਮੈ ਛੱਡਣੀ, ਭਾਣੇ ਨੂੰ ਮਿੱਠਾ ਕਰਕੇ ਮੰਨ ਲੈਣਾ ਤੇ ਪਰਮੇਸ਼ਰ ਨੂੰ ਹੀ ਆਪਣਾ ਸੱਚਾ ਮਿੱਤਰ ਮੰਨਣਾ। ਇਹ ਤਿੰਨ ਗੱਲਾਂ ਮੰਨ ਲਈ, ਇਹ ਸਭ ਤੋਂ ਵਧੀਆ ਰਸਤਾ ਹੈ। ਇਹ ਹੰਕਾਰ ਹਉਮੈ ਨੂੰ ਛੱਡ ਕੇ ਪਰਮੇਸ਼ਰ ਦੇ ਨਾਮ ਦੇ ਵਿੱਚ ਲਿਵ ਲਾਣੀ ਹੈ। ਰੱਬ ਦੇ ਕੀਤੇ ਹੋਏ ਨੂੰ ਮਿੱਠਾ ਮੰਨੀ, ਹਉਮੈ ਨੂੰ ਤਿਆਗ ਦੇ ਤੇ ਪਰਮੇਸ਼ਰ ਦੇ ਨਾਮ ਦੇ ਵਿੱਚ ਲਿਵ ਲਾ ਲਈ। ਤੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਤੇਰਾ ਮਨ ਆਪੇ ਸ਼ਾਂਤ ਹੋ ਜਾਏਗਾ। ਮਹਾਰਾਜ ਕਹਿੰਦੇ ਐਵੇਂ ਕਰੀ, ਹਉਮੈ ਤਿਆਗ ਕੇ ਨਾਮ ਜਪੀ ਜਾਂ ਨਾਮ ਜਪਦੇ ਜਪਦੇ ਹਉਮੈ ਤਿਆਗ ਦਈ। ਜਿਹੜਾ ਐਵੇਂ ਕਰਦਾ ਹੈ ਉਹਦੇ ਸਾਰੇ ਬੰਧਨ ਛੁੱਟ ਜਾਂਦੇ ਨੇ। ਸੋ ਜਦੋਂ ਮਨਸੁਖ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਹ ਬਚਨ ਸੁਣੇ ਤਾਂ ਮਨਸੁਖ ਨੂੰ ਸ਼ਾਂਤੀ ਮਿਲੀ, ਸੁੱਖ ਮਿਲਿਆ ਤੇ ਉਸਨੇ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ ਲਿਆ।
ਸੋ ਸਾਧ ਸੰਗਤ ਜੀ, ਅਸੀਂ ਵੀ ਧੰਨ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੱਤ ਕਰਕੇ ਮੰਨੀਏ ਤੇ ਇਹਨਾਂ ਬਚਨਾਂ ਤੇ ਪਹਿਰਾ ਦਈਏ। ਗੁਰੂ ਮਹਾਰਾਜ ਸਾਨੂੰ ਵੀ ਸਿੱਖਿਆ ਦੇ ਰਹੇ ਨੇ ਕਿ ਭਾਈ ਪਰਮੇਸ਼ਰ ਦੇ ਨਾਮ ਦੇ ਵਿੱਚ ਲਿਵ ਲਾਓ, ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਕਿਸੇ ਨੂੰ ਦੋਸ਼ ਨਹੀਂ ਦੇਣਾ। ਤੇ ਤੀਸਰਾ, ਹਉਮੈ ਤਿਆਗ ਦਿਓ, ਕਿਸੇ ਵੀ ਚੀਜ਼ ਦਾ ਹੰਕਾਰ ਨਾ ਕਰੋ। ਜੇ ਐਵੇਂ ਕਰੋਗੇ ਤਾਂ ਸਾਰੇ ਬੰਧਨ ਛੁੱਟ ਜਾਣਗੇ ਤੇ ਸੁੱਖ ਮਿਲੇਗਾ, ਸ਼ਾਂਤੀ ਮਿਲੇਗੀ।